ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸਾਰੇ ਪੈਨ ਪ੍ਰਭਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅੱਜ ਦੀ ਜਿਹੜੀ ਵੀਡੀਓ ਹੈਗੀ ਇਹ ਬਹੁਤ ਹੀ ਖਾਸ ਹੋਣ ਵਾਲੀ ਹੈ ਦੇਖੋ ਘਰ ਘਰ ਦੇ ਵਿੱਚ ਬਿਮਾਰੀਆਂ ਤੋਂ ਆਪਾਂ ਇੰਨੇ ਗ੍ਰਸਤ ਹੋਏ ਪਿਆ ਕਿ ਆਪਾਂ ਨੂੰ ਨਾ ਕੁਝ ਨਹੀਂ ਪਤਾ ਲੱਗਦਾ ਵੀ ਆਪਾਂ ਕੀ ਕਰੀਏ ਕੋਈ ਆਪਾਂ ਨੂੰ ਆ ਕੇ ਕਹਿੰਦਾ ਇੱਧਰ ਚਲੇ ਜਾਓ ਕੋਈ ਕਹਿੰਦਾ ਇੱਧਰ ਚਲੇ ਜਾਓ ਹਨਾ ਕੋਈ ਕਹਿੰਦਾ ਇਸ ਟਰੈਕਟਰ ਤੋਂ ਜ਼ਿਆਦਾ ਤੁਸੀਂ ਵਧੀਆ ਠੀਕ ਹੋ ਜਾਓਗੇ ਕੋਈ ਕਹਿੰਦਾ ਤੁਹਾਡੇ ਘਰ ਜਾਦੂ ਟੂਣਾ ਕਰਿਆ ਹੋਇਆ ਕੋਈ ਕਹਿੰਦਾ ਜਿਹੜੀ ਤੁਹਾਡੇ ਘਰ ਬਿਮਾਰੀ ਨਹੀਂ ਜਾਂਦੀ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਆਧ ਬਿਆਦ ਸਕਤੀ ਹੈਗੀ ਹੈ ਨਾ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਕਿਸੇ ਨੇ ਕੁਝ ਕੀਤਾ ਕਰਾਇਆਗਾ ਨਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਆਪਾਂ ਅੱਜ ਇੱਕ ਗੱਲ ਕਰਾਂਗੇ ਜਿਹੜੀ ਕਿ ਵੀ ਦੇਖੋ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ ਹਨਾ ਕਹਿੰਦੇ ਦੁੱਖ ਸੁੱਖ ਦੋਹੇ ਕੱਪੜੇ ਨੇ ਆਪਾਂ ਨੂੰ ਇੱਕ ਉਤਾਰਨਾ ਪੈਂਦਾ ਇੱਕ ਪਾਉਣਾ ਪੈਂਦਾ ਜਿਵੇਂ ਕਿ ਆਪਾਂ ਡੇਲੀ ਹਨਾ ਗਰਮੀਆਂ ਦੇ ਵਿੱਚ ਗਰਮੀਆਂ ਵਾਲੇ ਕੱਪੜੇ ਤੇ ਸਰਦੀਆਂ ਦੇ ਵਿੱਚ ਸਰਦੀਆਂ ਵਾਲੇ ਕੱਪੜੇ ਹਨਾ ਕਦੇ ਵੀ ਦੁੱਖ ਦੇ ਵਿੱਚ ਹਨਾ ਘਬਰਾਉਣਾ ਕਦੇ ਵੀ ਦੁੱਖ ਦੇ ਵਿੱਚ ਇਹ ਨਾ ਸੋਚੋ ਵੀ ਹੁਣ ਮੈਂ ਇਸ ਦੇ ਵਿੱਚੋਂ ਨਿਕਲ ਨਹੀਂ ਸਕਦਾ ਹੈਗਾ ਕਿਉਂਕਿ ਜਦੋਂ ਆਪਾਂ ਨੈਗੇਟਿਵ ਹੋ ਜਾਂਦੇ ਆ ਜਦੋਂ ਆਪਾਂ ਹਨਾ ਚਿੰਤਾ ਕਰਨ ਲੱਗ ਜਾਂਦੇ ਆ ਕਿ ਕਹਿੰਦੇ ਚਿੰਤਾ ਤੇ ਚਿਖਾ ਇੱਕ ਬਰਾਬਰ ਨਹੀਂ ਹੈ ਹਨਾ ਜਦੋਂ ਆਪਾਂ ਹਥਿਆਰ ਛੇੜ ਦਿੰਦੇ ਆ ਜਦੋਂ ਆਪਾਂ ਹਾਰ ਜਾਂਦੇ ਆ ਵੀ ਨਹੀਂ ਹੁਣ ਮੈਂ ਨਹੀਂ ਕਰ ਸਕਦਾ ਨਹੀਂ ਮੈਂ ਇਸ ਚੀਜ਼ ਤੋਂ ਹਨਾ ਨਿਕਲ ਸਕਦਾ ਤਾਂ ਤੁਸੀਂ ਯਕੀਨ ਮੰਨਿਓ ਅਗਰ ਤੁਸੀਂ ਠੀਕ ਹੋਮੋਗੇ ਵੀ ਤਾਂ ਵੀ ਤੁਸੀਂ ਠੀਕ ਨਹੀਂ ਹੋਮੋਗੇ ਅਗਰ ਤੁਹਾਡੀ ਹਨਾ ਸੋਚ ਹੈ ਉਹ ਪੋਜ਼ਿਟਿਵ ਹੈ ਮਲਕਿ ਨੈਗੇਟਿਵ ਨਹੀਂ ਹੈਗੀ ਤੁਹਾਡੀ ਤੁਹਾਨੂੰ ਕੋਈ ਵੀ ਬਿਮਾਰੀ ਹੈ ਕੁਝ ਵੀ ਆ ਜਾਏ ਕੈਂਸਰ ਹੈ ਕਿੱਦਾਂ ਦੀ ਵੀ ਹੈ ਨਾ ਕੋਈ ਬਿਮਾਰੀ ਹੈਗੀ ਨਾ ਅਗਰ ਜਦੋਂ ਤੁਸੀਂ ਆਪਣਾ ਦਿਲ ਨਹੀਂ ਸਿੱੜਦੇ ਜਿੰਨਾ ਚਿਰ ਜਿੰਨਾ ਚਿਰ ਤੁਹਾਨੂੰ ਹਨਾ ਖੁਦ ਨੂੰ ਇਹ ਹੈ ਵੀ ਹਾਂ ਮੈਂ ਇਸ ਚੀਜ਼ ਨਾਲ ਲੜ ਸਕਦਾ ਜਿਵੇਂ ਕਿ ਤੁਸੀਂ ਸਿੱਧੂ ਸਾਭ ਚੀ ਦੀ ਵਾਈਫ ਨੂੰ ਦੇਖਿਆ ਨਾ ਕਿੰਨੇ ਪੋਜ਼ਿਟਿਵ ਸੀਗੇ ਹਨਾ ਤੇ ਦੇਖੋ ਉਹਨਾਂ ਨੇ ਫਿਰ ਉਸ ਚੀਜ਼ ਨੂੰ ਹਰਾਇਆ ਵੀ ਹੈਗਾ ਹਨਾ ਤੇ ਕਹਿੰਦੇ ਨੇ ਕਹਿੰਦੇ ਆਪਣੀ ਬਾਡੀ ਆਪਣੇ ਨਾਲ ਖੁਦ ਕੰਮ ਕਰਨ ਲੱਗ ਜਾਂਦੀ ਹੈ ਜਦੋਂ ਕਿ ਆਪਾਂ ਪੋਜ਼ਿਟਿਵ ਸੋਚਦੇ ਆਪਾਂ 네ਗੇਟਿਵ ਨਹੀਂ ਸੋਚਦੇ ਅਕਸਰ ਤੁਹਾਨੂੰ ਮੈਂ ਕੈਨ ਨੀ ਬੀ ਹੈ ਨਾ ਜਦੋਂ ਵੀ ਆਪਾਂ ਨਾ ਕੋਈ ਕੰਮ ਨਾ ਬਣੇ ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ ਤਾਂ ਤੁਸੀਂ ਸੋਚੋ ਵੀ ਇਹ ਮੇਰਾ ਕੰਮ ਜ਼ਰੂਰ ਬਣੇਗਾ ਹਨਾ ਵਾਹਿਗੁਰੂ ਜੀ ਮੇਰੇ ਨਾਲ ਜ਼ਰੂਰ ਇਸ ਚੀਜ਼ ਚ ਸਹਾਇਤਾ ਕਰਨਗੇ ਜ਼ਰੂਰ ਅੰਗ ਸੰਗ ਕਿਉਂਕਿ ਆਪਣੇ ਕਰਮਾਂ ਨਾਲ ਕਰਕੇ ਹੀ ਆਪਾਂ ਨੂੰ ਇਹ ਦੁੱਖ ਮਿਲਦੇ ਹਨਾ ਸਭ ਤੋਂ ਪਹਿਲਾਂ ਕੋਈ ਵੀ ਤੁਹਾਨੂੰ ਹਨਾ ਦੁੱਖ ਆਉਂਦਾ ਸਭ ਤੋਂ ਪਹਿਲਾਂ ਤਾਂ ਘਬਰਾਉਣਾ ਨਹੀਂ ਹੈਗਾ ਹਨਾ ਕਿਉਂਕਿ ਵਾਹਿਗੁਰੂ ਜੀ ਨੇ ਅਗਰ ਤੁਹਾਨੂੰ ਦੁੱਖ ਦਿੱਤਾ ਹੈ ਤਾਂ ਉਹਨੂੰ ਆਪਣੇ ਨਾਲ ਜੋੜਨ ਵਾਸਤੇ ਦਿੰਦਾ ਕਿਉਂਕਿ ਆਪਾਂ ਸੁੱਖ ਦੇ ਵਿੱਚ ਵਾਹਿਗੁਰੂ ਜੀ ਨੂੰ ਨਹੀਂ ਯਾਦ ਕਰਦੇ ਹਨਾ ਆਪਾਂ ਦੁੱਖ ਦੇ ਵਿੱਚ ਹੀ ਯਾਦ ਕਰਦੇ ਹਾਂਗੇ ਹਨਾ ਤੇ ਕੋਸ਼ਿਸ਼ ਕਰਿਆ ਕਰੋ ਕਿ ਇਹ ਸੋਚਿਆ ਕਰੋ ਕਿ ਅਗਰ ਵਾਹਿਗੁਰੂ ਜੀ ਨੇ ਮੈਨੂੰ ਦੁੱਖ ਦਿੱਤਾ ਹੈ ਨਾ ਤਾਂ ਇਹਦੇ ਵਿੱਚ ਵੀ ਉਸਦੀ ਕੋਈ ਰਜਾ ਹੈ ਹਨਾ ਉਹਨੂੰ ਕਮ ਸੇ ਕਮ ਮੈਂ ਯਾਦ ਤਾਂ ਹਾਂ ਅੱਜ ਮੈਨੂੰ ਦੁੱਖ ਦਿੱਤਾ ਤੇ ਕੱਲ ਨੂੰ ਮੈਨੂੰ ਉਹ ਸੁੱਖ ਵੀ ਦੇਵੇਗਾ ਕਿਉਂਕਿ ਰਾਤ ਤੋਂ ਬਾਅਦ ਦਿਨ ਆਉਣੀ ਆਉਣਾ ਚਾਹੀ ਜਿੰਨਾ ਮਰਜੀ ਕੋਈ ਜ਼ੋਰ ਲਾ ਲੇ ਉਹਨੂੰ ਨਹੀਂ ਰੋਕ ਸਕਦਾ ਹਨ ਸਭ ਤੋਂ ਪਹਿਲਾਂ ਜਦੋਂ ਕੋਈ ਵੀ ਤੁਹਾਡੇ ਤੇ ਇਦਾਂ ਦੀ ਹੈ ਨਾ ਤਕਲੀਫ ਆਉਂਦੀ ਹੈ ਕੋਈ ਬਿਮਾਰੀ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਖੜੇ ਹੋ ਕੇ ਅਰਦਾਸ ਕਰਨੀ ਹੈ ਵਾਹਿਗੁਰੂ ਜੀ ਦੇ ਅੱਗੇ ਚਾਹੇ ਤੁਸੀਂ ਥੋੜਾ ਜਿਹਾ ਮਿੱਠਾ ਪ੍ਰਸ਼ਾਦ ਲੈ ਲਓ ਜਿਵੇਂ ਖਿਲਣਾ ਲੈ ਲਓ ਪਤਾਸੇ ਲੈ ਲਓ ਜਾਂ ਪ੍ਰਸ਼ਾਦ ਤਾਂ ਤੁਸੀਂ ਨੇ ਨਾ ਖੜੇ ਹੋ ਕੇ ਅਰਦਾਸ ਕਰਨੀ ਹੈ ਅਰਦਾਸ ਕੀ ਕਰਨੀ ਹੈ ਕਿ ਵਾਹਿਗੁਰੂ ਜੀ ਮੇਰੇ ਮਾੜੇ ਕਰਮਾ ਕਰਕੇ ਮੈਨੂੰ ਇਹ ਰੋਗ ਚਿੰਬੜਿਆ ਹੈ ਮੈ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਪਿਤਾ ਜੀ ਕਿਰਪਾ ਕਰੋ ਆਪਣੇ ਇਸ ਨਿਮਾਣੇ ਬੱਚੇ ਨੂੰ ਬਖਸ਼ ਲੋ ਕੋਈ ਵੀ ਬਿਮਾਰੀਆਂ ਹਨ ਇਸ ਨੂੰ ਖਤਮ ਕਰ ਦਿਓ ਕਿਉਂਕਿ ਤੁਹਾਡੇ ਤੋਂ ਵੱਡਾ ਵੱਡਾ ਬੈਦ ਡਾਕਟਰ ਹਕੀਮ ਕੋਈ ਨਹੀਂ ਹੈਗਾ ਹਨ ਹੈ ਵੀ ਨਹੀਂ ਹੈਗਾ ਜਿਵੇਂ ਆਪਾਂ ਕਹਿੰਨਾ ਹਾਂ ਫਲਾਣਾ ਡਾਕਟਰ ਐਡਾ ਵੱਡਾ ਹੈ ਇਸਤੇ ਮੈਂ ਕਹਿੰਦਾ ਹਾਂ ਦੇਖੋ ਬਣਾਏ ਉਸਨੇ ਪੜਾਈਆਂ ਨੇ ਉਹਨਾਂ ਦੀਆਂ ਦਾ ਪਰ ਉਹ ਜਿਹੜਾ ਕਹਿੰਦੇ ਕਰਦੇ ਨਾ ਉਹ ਪਤਾ ਵੀ ਨਹੀਂ ਲੱਗਦਾ ਹਨ ਕਦੋਂ ਤੁਸੀਂ ਆਮ ਦੇਖਿਆ ਹੈ ਬਹੁਤ ਵੀਡੀਓ ਤੁਸੀਂ ਉਹਨੀਆਂ ਹਨਾ ਸਾਹਮਣੇ ਆਈਆਂ ਹੋਣੀਆਂ ਵੀ ਇਸ਼ਨਾਨ ਕੀਤਾ ਤੇ ਉਹਦਾ ਕੈਂਸਰ ਠੀਕ ਹੋ ਗਿਆ ਜਲ ਪੀਤਾ ਤਾਂ ਉਹਦਾ ਕੈਂਸਰ ਠੀਕ ਹੋ ਗਿਆ ਹਨਾ ਜਾਂ ਬਹੁਤ ਵੱਡੀਆਂ-ਵੱਡੀਆਂ ਬਿਮਾਰੀਆਂ ਨੇ ਜਿਵੇਂ ਕਿ ਪੱਥਰੀ ਹੈ ਕੋਈ ਕਿਡਨੀ ਖਰਾਬ ਹੈ ਕੁਝ ਵੀ ਲਾ ਲਓ ਨਾ ਜਿਵੇਂ ਕਹਿੰਦੇ ਡਾਕਟਰਾਂ ਨੇ ਜਵਾਬ ਦਿੱਤਾ ਪਰ ਇਸ ਜਗ੍ਹਾ ਤੇ ਜਾ ਕੇ ਹਨਾ ਉਹ ਬੰਦਾ ਤੰਦਰੁਸਤ ਹੋ ਗਿਆ ਹਨਾ ਇਹ ਬਹੁਤ ਮੇਰੇ ਨਾਲ ਵੀ ਹਨਾ ਖੁਦ ਨਾਲ ਵੀ ਇਹ ਹੱਡ ਬੀਤੀਆਂ ਨੇ ਮੈਂ ਪਹਿਲਾਂ ਵੀ ਤੁਹਾਨੂੰ ਇੱਕੋ ਦੋ ਵਾਰੀ ਦੱਸੀਆਂ ਵੀ ਨੇ ਹਨਾ ਇਹ ਇਹ ਚੀਜ਼ਾਂ ਆਪਣੇ ਨਾਲ ਵਿਚਰਦਿਆਂ ਰਹਿੰਦੀਆਂ ਨੇ ਹੁੰਦੀਆਂ ਉਹਦੇ ਨਾਲ ਨੇ ਜਿਹੜਾ ਕਹਿੰਦੇ ਵਾਇਕਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਤੇ ਵਿਸ਼ਵਾਸ ਕਰਦਾ ਹੈ ਨਾ ਸਭ ਤੋਂ ਪਹਿਲਾਂ ਤਾਂ ਜਦੋਂ ਵੀ ਤੁਸੀਂ ਕਿਤੇ ਬਾਹਰ ਦਵਾਈ ਲੈਣ ਜਾਣਾ ਹੈ ਜਾਂ ਤੁਸੀਂ ਨੇ ਹੈ ਨਾ ਘਰ ਦੇ ਵਿੱਚ ਕੋਈ ਅਜਿਹਾ ਤੁਹਾਡੇ ਤੇ ਵਿਪਤਾ ਆ ਜਾਂਦੀ ਹੈ ਤਾਂ ਤੁਸੀਂ ਨੇ ਹੈ ਨਾ ਖੜੇ ਹੋ ਕੇ ਅਰਦਾਸ ਕਰਨੀ ਹੈ ਵਾਇਕਰੂ ਜੀ ਅੱਗੇ ਤੇ ਇਹ ਜੋ ਸ਼ਬਦ ਤੁਸੀਂ ਜ਼ਰੂਰ ਪੜ੍ਹਨਾ ਜਦੋਂ ਵੀ ਤੁਸੀਂ ਦਵਾਈ ਲੈਣ ਜਾਣਾ ਹੈ ਜਾਂ ਤੁਸੀਂ ਕਿਤੇ ਵੀ ਜਾਣਾ ਤਾਂ ਤੁਸੀਂ ਨੇ ਇਹ ਸਬਦ ਪੜ੍ਹਨਾ ਕਿ ਬੈਦਾਂ ਸੰਦਾਂ ਸੰਗ ਇਕੱਠਾ ਹੋਆ ਔਖਦ ਆਵੇ ਰਾਸ ਵਿੱਚ ਆਪ ਖਲੋਆ ਦੇਖੋ ਡਾਕਟਰ ਜਿਰ ਉਹਦੀ ਰਜਾ ਨਹੀਂ ਹੁੰਦੀ ਜਿੰਨਾ ਚਿਰ ਵਾਈਗਰੂ ਜੀ ਦਾ ਹੁਕਮ ਨਹੀਂ ਹੁੰਦਾ ਵੀ ਹਾਂ ਇਸ ਨੇ ਠੀਕ ਹੋਣਾ ਹੈ ਨਾ ਬਹੁਤ ਤੁਸੀਂ ਦੇਖਿਓ ਹੋਣਗੇ ਇਦਾਂ ਦੇ ਜਿਹੜੇ ਕਹਿੰਦੇ ਅਸੀਂ ਕਰੋੜਾ ਰੁਪਇਆ ਲਗਾਤਾ ਪਰ ਸਾਡਾ ਹਨਾ ਜਿਹੜਾ ਪਰਿਵਾਰ ਦਾ ਮੈਂਬਰ ਸੀ ਉਹ ਨਹੀਂ ਠੀਕ ਹੋਇਆ ਤੇ ਮੈਂ ਜਿਹੜੀ ਆਪਣੀ ਬੇਟ ਲਾਸ ਵਾਲੀ ਹਨਾ ਵਾਜਨ ਘਟਾਉਣ ਵਾਲੀ ਵੀਡੀਓ ਪਾਈ ਸੀ ਉਹ ਤੇ ਮੈਨੂੰ ਨਾ ਇੱਕ ਭੈਣ ਨੇ ਕੱਲ ਮੈਸੇਜ ਕੀਤਾ ਕਮੈਂਟ ਕੀਤਾ ਹਨਾ ਕਈ ਵਾਰੀ ਤਾਂ ਮੈਨੂੰ ਹਾਸੀ ਵੀ ਆਉਂਦੇ ਕਈ ਵਾਰੀ ਥੋੜਾ ਬਹੁਤਾ ਗੁੱਸਾ ਵੀ ਆ ਜਾਂਦਾ ਹੈਗਾ ਹਨਾ ਤੇ ਉਹ ਮੈਨੂੰ ਕਮੈਂਟ ਦੇ ਵਿੱਚ ਕਹਿੰਦੀ-ਕਹਿੰਦੀ ਤੂੰ ਕਹਿੰਦੀ ਡਾਕਟਰਾਂ ਤੋਂ ਵੀ ਵੀ ਡਾਕਟਰ ਕਿਹੜਾ ਕਿਸੇ ਹੋਰ ਮਤਲਬ ਕਿ ਗ੍ਰਹਿ ਤੋਂ ਉਤਰੀ ਹੋਏ ਨੇ ਉਹਨਾਂ ਨੇ ਵੀ ਸਟੱਡੀ ਕੀਤੀ ਹੈ ਉਹਨਾਂ ਨੇ ਵੀ ਪੜ੍ਹਾਈ ਕੀਤੀ ਹੈ ਉਹਨਾਂ ਨੇ ਅੱਗੇ ਜਾ ਕੇ ਡਿਗਰੀਆਂ ਹਾਸਲ ਕਰ ਲੀਆਂ ਉਹਨਾਂ ਦੀ ਪ੍ਰੈਕਟਿਸ ਹੈਗੀ ਹੈ ਨਾ ਉਹਨਾਂ ਦੀ ਜ਼ਿੰਦਗੀ ਦੀ ਇੱਕ ਪੜ੍ਹਾਈ ਹੀ ਹੈ ਰੱਬ ਤੋਂ ਵੱਡੇ ਤਾਂ ਨਹੀਂ ਡਾਕਟਰ ਹੈਗੇ ਤੁਹਾਨੂੰ ਕੀ ਲੱਗਦਾ ਵੀ ਨੌਲੇਜ ਸਿਰਫ ਡਾਕਟਰਾਂ ਕੋਲ ਹੀ ਹੈਗੀ ਉਨਾਂ ਕੋਲੇ ਵੀ ਪੜ੍ਹਾਈ ਦੇ ਥਰੂ ਹੀ ਆਈਏ ਪੜ੍ਹਾਈ ਕੋਈ ਵੀ ਕਰ ਸਕਦਾ ਹੈ ਇਹ ਥੋੜੂ ਐ ਵੀ ਹਾਂ ਜੀ ਨੇ ਇੱਕ ਚਿੱਟਾ ਕੋਟ ਪਾ ਲਿਆ ਸਿਰਫ ਉਹੀ ਡਾਕਟਰ ਬਣ ਸਕਦਾ ਹੈ ਉਸੇ ਨੂੰ ਹੀ ਨੌਲੇਜ ਹੋ ਸਕਦੀ ਹੈਗੀ ਦੇਖੋ ਕਹਿਣ ਤੋਂ ਭਾਵ ਹੈ ਕਿ ਕਦੇ ਵੀ ਕਿਸੇ ਨੂੰ ਠੀਕ ਹੈ ਤੁਹਾਨੂੰ ਨਹੀਂ ਕਿਸੇ ਦੀ ਗੱਲ ਚੰਗੀ ਲੱਗਦੀ ਤਾਂ ਤੁਸੀਂ ਨਾ ਉਹ ਕਰੋ ਤੁਸੀਂ ਡਾਕਟਰ ਕੋਲ ਚਲੇ ਜਾਓ ਜਿਸ ਡਾਕਟਰ ਤੇ ਤੁਹਾਨੂੰ ਵਿਸ਼ਵਾਸ ਹੈ ਤੁਸੀਂ ਉੱਥੇ ਚਲੇ ਜਾਓ ਪਰੇ ਥੋੜੂ ਐ ਵੀ ਆਪਾਂ ਕਿਸੇ ਦੇ ਨਾਲ ਬਹਿਸ ਕਰੀ ਜਾਈਏ ਹੈ ਨਾ ਮੈਂ ਦੇਖੋ ਆਮ ਤੌਰ ਤੇ ਮੈਂ ਕਿਸੇ ਨਾਲ ਬਹਿਸ ਨਹੀਂ ਕਰਦੀ ਹੁੰਦੀ ਹੈ ਨਾ ਪਰ ਜਦੋਂ ਬਾਰ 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 ਕੋਈ ਇਦਾਂ ਹਣਾ ਗੱਲ ਕਰੀ ਜਾਂਦਾ ਹੁੰਦਾ ਫਿਰ ਗੁੱਸਾ ਆ ਜਾਂਦਾ ਹੁੰਦਾ ਹੈ ਨਾ ਤੁਹਾਨੂੰ ਚੰਗੀ ਲੱਗਦੀ ਹੈ ਉਹ ਗੱਲ ਕਰ ਲੂ ਦੇਖੋ 4000 ਬੰਦਾ ਦੇਖ ਰਿਹਾ ਹੈ ਉਹ ਬੇਵਕੂਫ ਥੋੜੂ ਆ ਉਹ ਵੀ ਬਹੁਤ ਪੜੇ ਲਿਖੇ ਨਹੀਂ ਜਿਹੜੇ ਦੇਖ ਰਹੇ ਨੇ ਵੀ ਹਾਂ ਤੁਸੀਂ ਇਕੱਲੇ ਨੌਲੇਜ ਵਾਲੇ ਆਗੇ ਵੀ ਹਾਂ ਤੁਹਾਨੂੰ ਇਕੱਲਿਆਂ ਨੂੰ ਹੀ ਪਤਾ ਹੈਗਾ ਹੈ ਨਾ ਪੀ ਇਦਾਂ ਨਹੀਂ ਕਰਨਾ ਚਾਹੀਦਾ ਠੀਕ ਹੈ ਤੁਹਾਨੂੰ ਕਿਸੇ ਚੀਜ਼ ਬਾਰੇ ਪਤਾ ਹੈ ਤਾਂ ਤੁਸੀਂ ਉਹ ਦੱਸ ਸਕਦੇ ਹੋ ਮੈਂ ਪਹਿਲਾਂ ਕਿ ਨਹੀਂ ਵੀ ਜੀ ਤੁਹਾਨੂੰ ਕਿਸੇ ਚੀਜ਼ ਬਾਰੇ ਮੇਰੀ ਗੱਲ ਕੋਈ ਤੁਹਾਨੂੰ ਨਹੀਂ ਠੀਕ ਲੱਗੀ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਭੈਣੇ ਆਖ ਲੈ ਇਦਾਂ ਦੀ ਆਏਗੀ ਹਨਾ ਮੈਂ ਸਿਰ ਮੱਥੇ ਹੈਗੀ ਤੁਹਾਡੀ ਗੱਲ ਪਰ ਉਹੀ ਬਿਨਾ ਬਜਾਤ ਹੋਣਾ ਅਗਲੇ ਨਾਲ ਬੈਸੀ ਜਾਣਾ ਉਹਦਾ ਕੋਈ ਫਾਇਦਾ ਨਹੀਂ ਹੁੰਦਾ ਹੈਗਾ ਹਨਾ ਹੁਣ ਤੁਸੀਂ ਦਾ ਡਾਕਟਰ ਤੁਹਾਨੂੰ ਕੋਈ ਬਿਮਾਰੀ ਹੈ ਤੁਹਾਨੂੰ ਬੁਖਾਰ ਚੜਦਾ ਜਾਂ ਤੁਹਾਡਾ ਪੇਟ ਦਰਦ ਕਰਦਾ ਹਨਾ ਤਾਂ ਤੁਸੀਂ ਦੰਦਾਂ ਵਾਲੇ ਡਾਕਟਰ ਨੂੰ ਜਾ ਕੇ ਕਹੋ ਵੀ ਮੇਰਾ ਪੇਟ ਦਰਦ ਕਰਦਾ ਮੈਨੂੰ ਦਵਾਈ ਦੇ ਦਿਓ ਤਾਂ ਫਿਰ ਉਹ ਤੁਹਾਨੂੰ ਦੇ ਦੇਗਾ ਜਿਹੜੀ ਚੀਜ਼ ਉਹਨੂੰ ਨੌਲੇਜ ਆ ਉਹ ਹੀ ਤੁਹਾਨੂੰ ਉਹ ਦੱਸੂਗਾ ਉਹਨੇ ਸਿਰਫ ਦੰਦਾਂ ਦੀ ਮਲਕੀ ਪੜ੍ਹਾਈ ਕੀਤੀ ਐ ਉਹ ਡੈਂਟਿਸਟ ਐ ਸਿਰਫ ਉਹ ਮੈਡੀਕਲ ਤੁਹਾਨੂੰ ਕੁਝ ਨਹੀਂ ਕਰ ਸਕਦਾ ਹੈਗਾ ਜੇ ਹੁਣ ਮੈਂ ਪੰਜਾਬੀ ਬੋਲਦੀ ਆ ਨਾ ਮੈਂ ਕੋਈ ਇੰਗਲਿਸ਼ ਦਾ ਮਲਕੀ ਕੋਈ ਤੁਹਾਡੇ ਨਾਲ ਨਹੀਂ ਵਰਤਦੀ ਮੈਂ ਕੋਈ ਸਿੰਪਲ ਜਿਹਾ ਵਸ ਇੱਕ ਸੋਲ ਜਾਂ ਲੈ ਕੇ ਹਨਾ ਜਾਂ ਚੁੰਨੀ ਜੀ ਲੈ ਕੇ ਸਿਰ ਤੇ ਤੁਹਾਡੇ ਕੋਲੇ ਬੈਜਣੀ ਇਹਦਾ ਮਤਲਬ ਇਹ ਥੋੜੇ ਕਦੇ ਵੀ ਕਿਸੇ ਨੂੰ ਕਿਸੇ ਦੇ ਕੱਪੜਿਆਂ ਤੋਂ ਕਿਸੇ ਦੀ ਰਹਿਣੀ ਵਹਿਣੀ ਤੋਂ ਜੱਜ ਨਹੀਂ ਕਰੀਂਦਾ ਹੁੰਦਾ ਏ ਵੀ ਨਹੀਂ ਹੈਗਾ ਵੀ ਮੈਂ ਸਿਰਫ ਹਨਾ ਚਲੋ ਹੁਣ ਮੈਂ ਬਿਲਕੁਲ ਠੀਕ ਹੋਵੇਗੀ ਹਨਾ ਕਿਉਂਕਿ ਮੈਂ ਬਹੁਤ ਵਾਰੀ ਇਹ ਚੀਜ਼ ਨੂੰ ਕੀਤਾ ਹੈਗਾ ਹਨਾ ਜਦੋਂ ਵੀ ਘਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈਗੀ ਹਨਾ ਦੇਖੋ ਬਿਮਾਰੀਆਂ ਸਾਰਿਆਂ ਨੂੰ ਹੀ ਆਉਂਦੀਆਂ ਨੇ ਕਿਉਂਕਿ ਆਪਾਂ ਖਾਣ ਪੀਣ ਆਪਣਾ ਇਦਾਂ ਦਾ ਹੋ ਗਿਆ ਇਹ ਨਹੀਂ ਹੈਗਾ ਵੀ ਬਿਮਾਰੀ ਕਿਸੇ ਨੂੰ ਨਹੀਂ ਆਉਂਦੀ ਹੈਗੀ ਹਨਾ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਹਨਾ ਜਾਣਾ ਹੈ ਉਦੋਂ ਵੀ ਤੁਸੀਂ ਨੇ ਵਾਹਿਗੁਰੂ ਗੁਰਮੰਤਰ ਦਾ ਤੇ ਮੂਲ ਮੰਤਰ ਦਾ ਪਾਠ ਕਰਦੇ ਹੀ ਜਾਣਾ ਹੈਗਾ ਤਾਂ ਦੇਖਿਓ ਵਾਹਿਗੁਰੂ ਜੀ ਤੁਹਾਡੇ ਉਸ ਰੋਗ ਨੂੰ ਕਿੰਨੀ ਜਲਦੀ ਠੀਕ ਕਰਦੇ ਨੇ ਤੇ ਅਗਲੀ ਗੱਲ ਜਦੋਂ ਵੀ ਤੁਹਾਡੇ ਹੈ ਨਾ ਕੋਈ ਵੀ ਰੋਗ ਹੈ ਨਾ ਉਸ ਦੇ ਨਿਮਿਤ ਤੁਸੀ ਨੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਤੇ ਥੋੜਾ ਜਿਹਾ ਕੋਲੇ ਜਲ ਰੱਖਣਾ ਹੈ ਅਗਰ ਤੁਹਾਡੇ ਘਰ ਕਿਸੇ ਵੀ ਸਰੋਵਰ ਦਾ ਜਲ ਪਿਆ ਹੈਗਾ ਨਾ ਤਾਂ ਤੁਸੀਂ ਉਹ ਜਰੂਰ ਉਸ ਨੂੰ ਵਰਤੋ ਉਹਨੂੰ ਕੋਲੇ ਰੱਖੋ ਕੋਲੇ ਰੱਖ ਕੇ ਤੁਸੀਂ ਹੈ ਨਾ ਜਿਹੜਾ ਵੀ ਮਰੀਜ਼ ਹੈ ਉਸ ਦੇ ਸਿਰ ਤੇ ਹੱਥ ਰੱਖੋ ਸਿਰ ਤੇ ਹੱਥ ਰੱਖ ਕੇ ਤੁਸੀਂ ਨੇ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਵਾਹਿਗੁਰੂ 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 ਇਸ ਤਰੀਕੇ ਦੇ ਨਾਲ ਤੁਸੀਂ ਅੱਧਾ ਘੰਟਾ 20 ਮਿੰਟ ਘੰਟਾ ਨਾ ਉਹਦੇ ਸਿਰ ਤੇ ਹੱਥ ਰੱਖ ਕੇ ਤੁਸੀਂ ਇਸ ਸਿਮਰਨ ਨੂੰ ਕਰਨਾ ਸ਼ੁਰੂ ਕਰੋ ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਮਰੀਜ਼ ਹੈ ਹਨਾ ਜਿਹੜਾ ਵੀ ਤੁਹਾਨੂੰ ਲੱਗਦਾ ਵੀ ਇਸ ਚੀਜ਼ ਤੇ ਨਾਲ ਹਨਾ ਠੀਕ ਨਹੀਂ ਹੋ ਰਿਹਾ ਸੀ ਬਹੁਤ ਦਵਾਈਆਂ ਦਿਵਾ ਲੀਆਂ ਤਾਂ ਤੁਸੀਂ ਇਸ ਚੀਜ਼ ਨੂੰ ਲਗਾਤਾਰ ਹਨਾ ਕਰਕੇ ਦੇਖਿਓ ਤਾਂ ਤੁਹਾਨੂੰ ਪੰਜ ਚਾਰ ਦਿਨਾਂ ਦੇ ਵਿੱਚ ਹੀ ਇਸ ਚੀਜ਼ ਦਾ ਹਨਾ ਰਿਜ਼ਲਟ ਮਿਲਣ ਲੱਗ ਜੂਗਾ ਕਿਉਂਕਿ ਜਦੋਂ ਆਪਾਂ ਸਿਮਰਨ ਕਰਦੇ ਆਂ ਬਾਣੀ ਪੜ੍ਹਦੇ ਆਂ ਕਿਤੇ ਵੀ ਤੁਹਾਡੇ ਕੋਲੇ ਕੋਈ ਅਜਿਹੀ ਚੀਜ਼ ਹੈਗੀ ਉਸ ਦੇ ਇਨਸਾਨ ਦੇ ਜਿਹੜਾ ਮਾੜੇ ਕਰਮ ਨੇ ਉਹ ਕੱਟੇ ਜਾਂਦੇ ਨੇ ਤੇ ਵਾਹਿਗੁਰੂ ਜੀ ਦੇ ਸਿਮਰਨ ਦੇ ਨਾਲ ਤਾਂ ਕਹਿੰਦੇ ਵੱਡੇ ਵੱਡੇ ਹਨਾ ਕੋੜੀਆਂ ਦੀ ਕੋੜ ਵੀ ਦੂਰ ਹੋ ਗਏ ਨੇ ਫਿਰ ਆਪਾਂ ਤਾਂ ਫਿਰ ਵੀ ਉਹਦੇ ਬੱਚੇ ਆ ਜਦੋਂ ਉਹਨੂੰ ਯਾਦ ਕਰਾਂਗੇ ਨਾ ਤਾਂ ਉਹ ਖੁਦ ਬੈਦ ਬਣ ਕੇ ਖੁਦ ਡਾਕਟਰ ਬਣ ਕੇ ਤੁਹਾਡੀ ਮਦਦ ਕਰਨ ਆਉਣਗੇ ਹਨਾ ਬਹੁਤ ਇਦਾਂ ਦੀ ਉਹਨੇ ਮੇਰੇ ਤਾਈ ਜੀ ਨੇ ਮੈਂ ਕਿਤੇ ਪਿੰਡ ਗਈ ਨਾ ਮੈਂ ਤੁਹਾਨੂੰ ਜ਼ਰੂਰ ਮਿਲਾਉਂਗੀ ਉਹਨਾਂ ਨੂੰ ਮੇਰੇ ਤਾਈ ਜੀ ਨੂੰ ਨਾ ਅੱਜ ਤੋਂ 20-25 ਸਾਲ ਪਹਿਲਾਂ ਦਾ ਕੈਂਸਰ ਹੈਗਾ ਹਨਾ ਦੇਖੋ ਯਕੀਨ ਨਹੀਂ ਕਰਨਗੇ ਬਹੁਤ ਮੈਨੂੰ ਕਮੈਂਟ ਕਰਨਗੇ ਵੀ ਇਹ ਕਿਵੇਂ ਹੋ ਸਕਦਾ ਇਦਾਂ ਇਦਾਂ ਨਹੀਂ ਹੋ ਸਕਦਾ ਹਨਾ ਨੇ ਸੌਰੀ ਬਠਿੰਡੇ ਆਪਰੇਸ਼ਨ ਕਰਨ ਵਾਸਤੇ ਉਹਨਾਂ ਨੂੰ ਲੈ ਗਏ ਸੀਗੇ ਹਨ ਤੇ ਜਦੋਂ ਡਾਕਟਰ ਨੇ ਚੈੱਕ ਅਪ ਕੀਤਾ ਡਾਕਟਰ ਕਹਿੰਦੇ ਵੀ ਨਹੀਂ ਵੀ ਇਹ ਹੁਣ ਠੀਕ ਨਹੀਂ ਹੋ ਸਕਦੇ ਵੀ ਇਹਨਾਂ ਦੀ ਜਿਹੜੀ ਸਟੇਜ ਹੈਗੀ ਉਹ ਲਾਸਟ ਹੀ ਹੈਗੀ ਹਨਾ ਤੇ ਇਹ ਨਹੀਂ ਠੀਕ ਹੋ ਸਕਦੇ ਵੀ ਤੁਸੀਂ ਆਪਰੇਸ਼ਨ ਕਰਾਂਗੇ ਐ ਨਹੀਂ ਪਤਾ ਵੀ ਇਹ ਇੱਥੇ ਹੀ ਰਹਿ ਜਾਣਾ ਆਪਰੇਸ਼ਨ ਤੇ ਹੀ ਰਹਿ ਜਾਣਾ ਹਨਾ ਤੇ ਉਹ ਚਲੋ ਆ ਗਏ ਹਨਾ ਉਹਨਾਂ ਨੂੰ ਸੁਪਨੇ ਦੇ ਵਿੱਚ ਨਾ ਇੱਕ ਮੇਰੇ ਚਤਾਇਆ ਜੀ ਦਾ ਲੜਕਾ ਸੀਗਾ ਉਹ ਮਲਕ ਇੱਕ ਰੱਬ ਰੂਪੀ ਸੀਗਾ ਭਗਤ ਸੀਗਾ ਉਹ ਹਨਾ ਜਿਹੜੀ ਉਹਨਾਂ ਦੇ ਮੂੰਹ ਚੋਂ ਗੱਲ ਨਿਕਲਦੀ ਸੀ ਨਾ ਉਹ ਕਦੇ ਵੀ ਹਨਾ ਇਹ ਨਹੀਂ ਹੁੰਦਾ ਸੀਗਾ ਵੀ ਪੂਰੀ ਨਹੀਂ ਹੁੰਦੀ ਹੈਗੀ ਉਹਨਾਂ ਦੀ ਡੈਥ ਹੋ ਗਈ ਸੀ ਉਹ ਸੁਪਨੇ ਦੇ ਵਿੱਚ ਆ ਕੇ ਨਾ ਮੇਰੀ ਮਾਸੀ ਜੀ ਨੂੰ ਕੋਈ ਚੀਜ਼ ਦੇ ਕੇ ਗਏ ਹਨਾ ਜਿਵੇਂ ਕੋਈ ਦਵਾਈ ਵੀ ਮੰਮੀ ਤੂੰ ਆਹ ਲੈ ਲੈਣਾ ਵੀ ਤੂੰ ਠੀਕ ਹੋ ਜਾਵੇਂਗੀ ਹਨਾ ਯਕੀਨ ਮੰਨਿਓ ਮੈਂ ਤੁਹਾਨੂੰ ਮੇਰੇ ਤਾਈ ਜੀ ਦੇ ਮੂੰਹ ਤੋਂ ਇਹ ਗੱਲ ਸੁਣ ਕਰਵਾਉਂਗੀ ਹਨਾ ਮੈਂ ਕਿਤੇ ਗਈ ਮੈਂ ਤੁਹਾਨੂੰ ਉਹਨਾਂ ਦਾ ਇੰਟਰਵਿਊ ਜ਼ਰੂਰ ਦਿਖਾਵਾਂ ਉਹਨਾਂ ਦੇ ਨਾ ਪੇਟ ਦੇ ਆਪਣੀ ਧੁੰਨੀ ਦੇ ਸਾਈਡ ਤੇ ਆਪਣੀ ਹਨਾ ਇੱਥੇ ਉਹਨਾਂ ਦੇ ਕੈਂਸਰ ਸੀਗਾ ਤੇ ਉਹਦੇ ਵਿੱਚ ਨਾ ਬਾਹਰੋਂ ਪਾਣੀ ਵੀ ਮਨ ਲ ਕੇ ਸਿਮਰਦਾ ਰਹਿੰਦਾ ਸੀ ਪੀਕ ਜੀ ਸਿਮਰਦੀ ਰਹਿੰਦੀ ਸੀ ਹੈਨਾ ਤੇ ਹੁਣ ਮੇਰੇ ਤਾਈ ਜੀ ਨੂੰ ਦੇਖ ਲਓ ਤੁਸੀਂ 20 25 ਸਾਲ ਦੇ ਉਹ ਚੰਗੇ ਭਲੇ ਫਿਰਦੇ ਹੈਗੇ ਹੈਨਾ ਠੀਕ ਹੈ ਵੀ ਥੋੜਾ ਬਹੁਤਾ ਕਈ ਵਾਰੀ ਉਹਨਾਂ ਨੂੰ ਪੀਣ ਵਗੈਰਾ ਹੋਣ ਲੱਗ ਜਾਂਦੇ ਮੈਂ ਨਹੀਂ ਕਹਿੰਦੀ ਵੀ ਨਹੀਂ ਹੁੰਦਾ ਪਰ ਉਹ ਉਹ ਨਾ ਹੁਣ ਕਦੇ ਵੀ ਉਹਨਾਂ ਨੂੰ ਇਹ ਨਹੀਂ ਹੋਇਆ ਵੀ ਉਹਨਾਂ ਦੀ ਕੋਈ ਪੀਕ ਰਿਸ ਰਹੀ ਹੈ ਜਾਂ ਕੋਈ ਗੱਲਬਾਤ ਹੈ ਕਿ ਕੁਝ ਵੀ ਹੈ ਨਾ ਉਸ ਤੋਂ ਬਾਅਦ ਡਾਕਟਰਾਂ ਨੂੰ ਵੀ ਚੈੱਕ ਕਰ ਚੈੱਕਅਪ ਕਰਾਇਆ ਡਾਕਟਰ ਵੀ ਕਹਿੰਦੇ ਵੀ ਠੀਕ ਹੈ ਵੀ ਕੋਈ ਗੱਲ ਨਹੀਂ ਹੈਗੀ ਬੋਡੀ ਇਹਨਾਂ ਦੀ ਰਿਕਵਰੀ ਕਰ ਰਹੀ ਹੈ ਨਾ ਹੁਣ ਉਹ ਬਹੁਤ ਹੀ ਵਧੀਆ ਫਿਰਦੇ ਤੁਰਦੇ ਆਪਦਾ ਸਾਰਾ ਕੰਮ ਕਰਦੇ ਹੈਗੇ ਹਨ ਵੀ ਜਦੋਂ ਵਾਈਗੁਰੂ ਜੀ ਦਾ ਨਾ ਕਿਸੇ ਵੀ ਰੋਗ ਨੂੰ ਕੱਟਣ ਤੇ ਆਉਂਦੇ ਹੈਗੇ ਨਾ ਉਹ ਸੁਪਨੇ ਦੇ ਵਿੱਚ ਵੀ ਉਸ ਨੂੰ ਕੱਟ ਸਕਦੇ ਹੈਗੇ ਨਾ ਇਹ ਯਕੀਨ ਮੰਨਿਓ ਕਿਤੇ ਵੀ ਤੁਹਾਡੇ ਘਰ ਦਾ ਨਾ ਜਿਵੇਂ ਆਪਾਂ ਕਹਿੰਨੇ ਵੀ ਸਾਡੇ ਬਜ਼ੁਰਗ ਹੈ ਨਾ ਇਹਨੂੰ 4 ਸਾਲ ਹੋ ਗਏ ਇਹਨੂੰ 3 ਸਾਲ ਹੋ ਗਏ ਮੰਚੇ ਤੇ ਪਏ ਨੂੰ ਨਾ ਨਾ ਤਾਂ ਇਹਦਾ ਛੁਟਕਾਰਾ ਹੋ ਰਿਹਾ ਇਹਨੂੰ ਕੋਈ ਸੁਰਤ ਨਹੀਂ ਲੈਟਰਨਿੰਗ ਬਾਥਰੂਮ ਵਿੱਚ ਹੀ ਕਰਦਾ ਨਾ ਤਾਂ ਤੁਸੀਂ ਉਹਦੇ ਕੋਲੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿਓ ਹਨਾ ਚਾਹੇ ਤੁਸੀਂ ਮੋਬਾਈਲ ਤੇ ਲਗਾ ਕੇ ਰੱਖ ਦਿਓ ਚਾਹੇ ਤੁਸੀਂ ਕੋਲੇ ਬੈਠ ਕੇ ਹਨਾ ਵੈਸੇ ਕਰੋ ਨਾ ਪਾਠ ਤਾਂ ਦੇਖਿਓ ਜਾਂ ਤਾਂ ਫਿਰ ਉਹ ਇਨਸਾਨ ਹੈ ਜਿਹੜਾ ਉਹਦੀ ਕਹਿੰਦੇ ਗਤੀ ਹੋ ਜੂਗੀ ਜਾਂ ਤਾਂ ਉਹ ਇਸ ਦੁਨੀਆ ਤੋਂ ਵਾਹਿਗੁਰੂ ਜੀ ਕੋਲੇ ਚਲਿਆ ਜਾਊਗਾ ਨਹੀਂ ਫਿਰ ਉਹ ਠੀਕ ਹੋਣ ਲੱਗ ਜਾਊਗਾ ਹਨਾ ਇਹ ਤੁਸੀਂ ਜਰੂਰ ਕਰਕੇ ਦੇਖਿਓ ਦੇਖੋ ਇਹ ਮੈਂ ਆਪਦੀ ਕੋਲੋਂ ਨਹੀਂ ਕਹਿ ਰਹੀ ਇਹ ਮਹਾਪੁਰਸ਼ਾਂ ਦੀਆਂ ਦਸੀਆਂ ਹੋਈਆਂ ਝੁਕਤੀਆਂ ਨੇ ਬਾਬਾ ਜੀ ਹਨਾ ਜਦੋਂ ਆਪਾਂ ਕਹਿੰਦੇ ਗੁਰਬਾਣੀ ਦੇ ਨਾਲ ਜੁੜਦੇ ਆ ਨਾ ਤਾਂ ਆਪਾਂ ਨੂੰ ਬਹੁਤ ਏਦਾਂ ਦੀਆਂ ਨੌਲੇਜ ਮਿਲਦੀਆਂ ਬਹੁਤ ਹਨਾ ਆਪਦੀ ਜੀਵਨ ਦੀ ਜਾਂਚ ਮਿਲਦੀ ਹੈ ਆਪਾਂ ਨੂੰ ਜਿਉਉਣ ਦੀ ਹਨਾ ਵੀ ਆਪਣੇ ਕਿਵੇਂ ਆਪਦੀ ਜ਼ਿੰਦਗੀ ਨੂੰ ਜਿਉਣਾ ਹੈਗਾ ਜਿਹੜਾ ਉਹ ਜਾਲ ਹੈਗਾ ਜਿਹੜੇ ਮੈਂ ਕਿ ਆਪਾਂ ਨੇ ਪਾਠ ਕਰਨਾ ਹੈ ਨਾ ਜਾਲ ਰੱਖਣੇ ਕੋਲੇ ਉਸ ਜਾਲ ਦੇ ਨਾਲ ਤੁਸੀਂ ਹਨਾ ਕਿਤੋਂ ਵੀ ਦਵਾਈ ਲਿ ਤਾਂ ਉਸ ਜਲ ਦੇ ਨਾਲ ਹੀ ਤੁਸੀਂ ਉਸ ਨੂੰ ਦਵਾਈ ਦੇਣੀ ਹੈ ਤਾਂ ਦੇਖਿਓ ਕਿੰਨਾ ਜਲਦੀ ਤੁਹਾਡਾ ਜਿਹੜਾ ਵੀ ਰੋਗ ਹੈ ਨਾ ਉਹ ਖਤਮ ਹੋਊਗਾ ਤੇ ਵਾਇਕਰੀ ਤੁਹਾਨੂੰ ਤੰਦਰੁਸਤੀ ਦੇਣਗੀ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ ਤੱਕ ਲਈ ਸਾਰੇ ਪਿਆਰਵੰਤ ਮੇਰੇ ਵੱਲੋਂ ਸਤਿ ਸ੍ਰੀ ਅਕਾਲ